ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਅ, ਸਾਬਕਾ ਵਿਧਾਇਕ ਜੋਗਿੰਦਰਪਾਲ ਦੀ। ਦੱਸ ਦਈਏ ਕਿ ਸਵੇਰੇ ਅੱਜ ਜਿਹੜਾ ਬਣੀ ਲੋਧੀ ਅੱਡਾ ਹੈਗਾ, ਉੱਥੇ ਦਫ਼ਤਰ ਹੈਗਾ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦਾ। ਸਵੇਰੇ ਜਿਹੜਾ ਵਿਰੋਧੀ ਧਿਰ ਦੇ ਨੇਤਾ ਜਿਹੜੇ ਪ੍ਰਤਾਪ ਸਿੰਘ ਬਾਜਵਾ ਜੀ ਹੈਗੇ, ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਸੀਗੇ ਤੇ ਹੁਣ ਜਿਹੜਾ ਸੁਖਜਿੰਦਰ ਰੰਧਾਵਾ ਜੀ ਜਿਹੜੇ ਹੈਗੇ ਨੇ, ਅ, ਇਸ ਵੇਲੇ ਸਾਂਸਦ ਬਣੇ ਨੇ, ਉਹ ਪਹੁੰਚੇ ਸੀਗੇ। ਉਹਨਾਂ ਦੇ ਨਾਲ ਅਰੁਣਾ ਚੌਧਰੀ ਜਿਹੜੇ ਹੈਗੇ ਨੇ, ਅ, ਦੀਨਾਨਗਰ ਤੋਂ ਵਿਧਾਇਕ, ਉਹ ਵੀ ਜਿਹੜੇ ਆ ਅ, ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦਾ ਪਤਾ ਲੈਣ ਪਹੁੰਚੇ ਸੀਗੇ। ਜਦੋਂ ਮੀਡੀਆ ਦੇ ਰੂਬਰੂ ਹੋਏ ਤੇ ਉਹਨਾਂ ਨਾਲ ਕੋਈ ਗੱਲਬਾਤ ਵੀ ਕੀਤੀ ਗਈ ਕੇਂਦਰ ਸਰਕਾਰ ਨੂੰ ਲੈ ਕੇ, ਤੇ ਉਹਨਾਂ ਨੇ ਵੀ ਜਿਹੜਾ ਜੰਮ ਕੇ ਜਿਹੜਾ ਜੰਮੂ ਕਸ਼ਮੀਰ ਨੂੰ ਲੈ ਕੇ, ਆਤੰਕੀ ਹਮਲੇ ਨੂੰ ਲੈ ਕੇ ਕੇਂਦਰ ਸਰਕਾਰ ਤੇ ਜਿਹੜੇ ਨਿਸ਼ਾਨੇ ਸਾਧੇ ਨੇ। ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਨੇ ਕੀਤੀ ਹੋਈ, ਕੀ ਉਹਨਾਂ ਦਾ ਕਹਿਣਾ ਸੀਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਜੀ ਰੰਧਾਵਾ ਸਾਹਿਬ, ਅੱਜ ਭੋਏ 'ਚ ਆਏ ਹੋ, ਕੀ ਮਕਸਦ ਸੀਗਾ ਆਉਣ ਦਾ?
ਦੇਖੋ, ਪਹਿਲੇ ਤੇ ਜੋਗਿੰਦਰਪਾਲ ਜੀ ਠੀਕ ਹੋ ਕੇ ਆਏ ਨੇ, ਉਹਨਾਂ ਦੀ ਅਸੀਂ, ਮੈਂ, ਅਰੁਣਾ ਚੌਧਰੀ ਜੀ, ਅਸ਼ੋਕ ਜੀ, ਅਸੀਂ ਵਿੱਚ ਮੇਅਰ ਸਾਹਿਬ, ਅਸੀਂ ਸਾਰੇ ਕਾਉਂਸਲਰ ਜਿਹੜੇ ਪਠਾਨਕੋਟ ਦੇ ਆ, ਉਹਨਾਂ ਦੀ ਜਿਹੜੇ ਪਰਮਾਤਮਾ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੀ ਆ, ਉਹਦੇ ਲਈ ਉਹਨਾਂ ਨੂੰ ਮਿਲਣਾ ਹੈ ਔਰ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੋ ਔਰ ਦੇਸ਼ ਕੌਮ ਦੀ ਇਵੇਂ ਸੇਵਾ ਕਰਦੇ ਰਹਿਣ। ਇਹ ਸਾਰੇ ਅਸੀਂ ਉਹਨਾਂ ਦੀ ਸਿਹਤ ਬਾਰੇ ਪਤਾ ਕਰ ਲਿਆ ਸੀ।
ਰੰਧਾਵਾ ਸਾਹਿਬ, ਕੇਂਦਰ ਦੇ ਵਿੱਚ ਜਦੋਂ ਦੀ ਮੋਦੀ ਸਰਕਾਰ ਬਣੀ ਹੈ, ਜੰਮੂ ਕਸ਼ਮੀਰ ਨੂੰ ਲੈ ਕੇ ਆਏ ਦਿਨ ਉਹਨਾਂ ਦੇ ਬਿਆਨ ਆਉਂਦੇ ਸੀ ਕਿ ਜਿਹੜੇ ਆਤੰਕਵਾਦੀ ਆ ਉਹਨਾਂ ਦਾ ਫੰਡ ਕੁਚਲਿਆ ਗਿਆ, ਲੇਕਿਨ ਦੇਖਿਆ ਕਿ ਜਦੋਂ ਦੀ ਹੁਣ ਸਹੁੰ ਖਾਧੀ ਹੈ, ਤਿੰਨ ਚਾਰ ਹਮਲੇ ਹੋ ਗਏ। ਕੀ ਕਹਿਣਾ ਚਾਹੁੰਦੇ?
ਵੇਖੋ, ਜਿਹੜੇ ਕੇਂਦਰ ਸਰਕਾਰ ਨੂੰ ਲੈਕਚਰਬਾਜ਼ੀ ਕਰਨ ਤੋਂ ਜਾਂ ਬਿਆਨਬਾਜ਼ੀ ਕਰਨ ਤੋਂ ਅਮ, ਹੁਣ ਜਿਹੜੀ ਅਮ, ਖਤਮ ਕਰਨੀ ਚਾਹੀਦੀ ਹੈ। ਔਰ ਪਾਕਿਸਤਾਨ ਜੋ ਉਹਦੇ ਨਾਪਾਕ ਇਰਾਦੇ ਨੇ, ਤੁਸੀਂ ਜੇ ਐਂਡ ਕੇ ਦੀ ਗੱਲ ਕਰਦੇ, ਪੰਜਾਬ ਦੇ ਵਿੱਚ ਚਲੇ ਜਾਓ, ਹਰ ਰੋਜ਼ ਡਰੋਨ ਆ ਰਹੇ ਨੇ। ਇਹ ਚੀਜ਼ਾਂ ਦਾ ਇੱਕ ਕੰਕਰੀਟ ਜਿਹੜਾ ਅਹ, ਉਹਦੇ 'ਤੇ ਅਮ, ਅਮ, ਫੈਸਲਾ ਹੋਣਾ ਚਾਹੀਦਾ ਕਿ ਆਪਾਂ ਉਹਨਾਂ ਟਰੀਟ ਕਿਵੇਂ ਕਰਨਾ। ਪਾਕਿਸਤਾਨ ਨੂੰ ਇਹ ਕਹੀ ਜਾਣਾ ਕਿ ਹਮ ਦੇਖेंगे, ਉਹ ਆਪਣੇ ਆਪਣੇ ਉਹ ਕਾਰਵਾਈ ਕਰੀ ਜਾ ਰਿਹਾ ਤੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਇੱਕ ਬੜਾ ਸਟਰੋਂਗ ਮੈਸੇਜ ਜਿਹੜਾ ਆਉਣਾ ਚਾਹੀਦਾ, ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ। ਆਤੰਕਵਾਦ ਜਿਹੜਾ ਦੇਸ਼ ਲਈ ਬਹੁਤ ਹਾਨੀਕਾਰਕ ਔਰ ਖਤਰਨਾਕ ਸਿੱਧ ਸਾਬਤ ਹੋਊਗਾ।